ਦੋਸਤੋ, Sidhu Dairy Farm Mansa 'ਚ ਤੁਹਾਡਾ ਸਭ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
क्या नाम है जी आपका?
ਮਹਿੰਦਰ ਸਿੰਘ ਜੀ।
महेंद्र सिंह, कहाँ के रहने वाले?
बसहरे।
बसहरे से। आप कितनी दवाई लेकर जा रहे हो ਹੁਣ?
आप ये है जी 4-5 किलो।
2000 की है जी, 6 किलो।
2000 की 6 किलो जी।
ठीक है जी। ते ये दवाई आप खुद के लिए लेकर जा रहे हो या आगे?
खुद तो बरत ली जी पहले, मेरे को फायदा लगा तो मैं ये रिश्तेदारों के पास पहुंचानी है।
जी, पहले वाली भैंस ठीक है आपकी?
हाँ जी, भैंस ठीक है जी, अच्छी, कल सूख पड़ी।
कोई जेर में या ब्याने में कोई प्रॉब्लम तो नहीं आई?
कोई ब्याने में प्रॉब्लम नहीं, कोई बाद में नहीं मेरे को छिक्की डालनी
जी जी। कोई दूध में तो नहीं कोई चक्कर आया?
कोई दूध में अभी तो चक्कर है नहीं जी।
ठीक है जी। कई बार अगला सोचता है ना भी कि दूध में ना फर्क पड़ जाए या कोई जेर में ना फर्क पड़ जाए या कोई ब्याने में ना फर्क पड़ जाए।
नहीं जी।
ठीक है, फिर ही लेने आए हो आप?
हाँ, फिर ही आया हूँ जी मैं।
आपका फोन नंबर कितना है बाबू जी?
मेरा फोन नंबर है जी 98724 71757।
जी जी। ਜੀ ਜੀ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਆਪਣਾ?
ਤੂੰ ਬੋਲ।
ਚਲੋ ਕੋਈ ਨਾ। ਕੀ ਨਾਮ ਹੈ ਜੀ ਆਪਣਾ?
ਸ਼ੇਰ ਸਿੰਘ ਜੱਗਾ ਵੀਰੇ।
ਸ਼ੇਰ ਸਿੰਘ ਜੱਗਾ।
ਜਗਸ਼ੇਰ ਸਿੰਘ ਜੱਗਾ।
ਜੱਗਾ। ਤੇ ਬਾਈ ਜੀ, ਤੁਸੀਂ ਕਿੰਨੀ ਦਵਾਈ ਲੈ ਕੇ ਜਾ ਰਹੇ ਹੋ ਹੁਣ?
ਮੈਂ 15 ਦੀ ਦਵਾਈ, 1500 ਦੀ ਦਵਾਈ ਲੈ ਕੇ ਜਾ ਰਿਹਾ।
1500 ਦੀ ਦਵਾਈ ਲੈ ਕੇ ਜਾ ਰਹੇ ਹੋ?
ਹਾਂ ਬਾਈ।
ਤੁਹਾਡੀ ਮੱਝ ਹੈ ਜਾਂ ਗਾਂ ਹੈਗੀ?
ਮੱਝ ਹੈ ਜੀ।
ਮੱਝ ਹੈ। ਤੁਸੀਂ ਦਵਾਈ ਪਹਿਲਾਂ ਵਰਤੀ ਹੈ ਜਾਂ ਵੀਡੀਓ ਦੇਖ ਕੇ ਆਏ ਹੋ ਜਾਂ ਪਹਿਲੀ ਵਾਰ ਆ ਰਹੇ ਹੋ?
ਵੀਡੀਓ ਦੇਖ ਕੇ ਆ ਰਿਹਾ ਵੀਰੇ।
ਵੀਡੀਓ ਦੇਖ ਕੇ ਆਏ ਹੋ?
ਹਾਂਜੀ।
ਰਿਜ਼ਲਟ ਜਾਣੀ ਕਿ ਵਰਤੇ ਹੋਏ ਦੱਸੋਗੇ?
ਹਾਂਜੀ, ਹਾਂ।
ਠੀਕ ਹੈ ਜੀ। ਤੁਹਾਡਾ ਨੰਬਰ ਕਿੰਨਾ ਜੀ?
98729 71573।
ਜੀ ਜੀ। ਬਾਈ ਜੀ, ਦਿਨ ਵਿੱਚ ਇੱਕ ਵਾਰ ਦਵਾਈ ਦੇਣੀ ਹੈ। ਪਹਿਲੇ ਦਿਨ 250 ਗ੍ਰਾਮ, ਦੂਸਰੇ ਦਿਨ 250 ਗ੍ਰਾਮ ਤੇ ਤੀਸਰੇ ਦਿਨ ਮੈਨੂੰ ਫੋਨ ਕਰਨਾ ਹੈ। ਮੱਕੀ ਦਾ ਅਚਾਰ ਤੇ ਬਾਜਰਾ ਪਾਉਣਾ ਨਹੀਂ, ਠੀਕ ਹੈ ਜੀ। ਦਵਾਈ ਨੂੰ ਫਰਿੱਜ 'ਚ ਰੱਖਣਾ ਹੈ, ਪੈਕਟ ਦੇ ਵਿੱਚੋਂ ਬਾਹਰ ਕੱਢ ਕੇ, ਜਿਵੇਂ ਥਾਲ ਨਹੀਂ ਹੁੰਦਾ, ਥਾਲ ਦੇ ਵਿੱਚ ਰੱਖ ਦਿਓ, ਪੈਕਟ 'ਚੋਂ ਬਾਹਰ ਕੱਢ ਦਿਓ। ਪਾਈਆ ਅੱਜ ਦੇ ਦਿਓ, ਪਾਈਆ ਸਵੇਰੇ। ਪਰਸੋਂ ਨੂੰ ਮੈਨੂੰ ਕਾਲ ਕਰਨੀ ਹੈ। ਮੱਕੀ ਦਾ ਅਚਾਰ ਤੇ ਬਾਜਰਾ ਪਾਉਣਾ ਨਹੀਂ। ਠੀਕ ਹੈ ਜੀ, ਧੰਨਵਾਦ।